ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀਓ, ਇਹ ਹਰ ਬਾਣੀ 10 ਹਾੜ 2020 ਬਿਕਰਮੀ ਸੋਹਣ ਸਿੰਘ ਰਾਮਪੁਰ ਦੇ ਨਿਮਿਤ ਦਰਬਾਰ ਵਿੱਚ ਜੇਠੂਵਾਲ ਹੋਈ। ਇਸ ਬਾਣੀ ਰਾਹੀਂ ਸੱਚੇ ਪਾਤਸ਼ਾਹ ਨੇ ਕੀ ਸਿੱਖਿਆ ਦਿੱਤੀ ਹੈ ਸਾਨੂੰ ਕਿ ਜੋ ਕੁਝ ਸਾਨੂੰ ਮਿਲਣਾ ਹੈ, ਉਹ ਸੱਚ ਪ੍ਰੀਤ ਵਿੱਚੋਂ ਹੀ ਮਿਲਣਾ ਹੈ। ਜੇਕਰ ਸਾਡੀ ਆਪਸ ਵਿੱਚ ਪ੍ਰੀਤ ਹੈ ਤੇ ਉਹ ਪ੍ਰੀਤ ਸਤਿਗੁਰ ਦੇ ਨਾਲ ਹੈ। ਜੇ ਅਸੀਂ ਕਿੰਤੂ ਪਰੰਤੂ ਵਿਵਾਦ ਦੇ ਵਿੱਚ ਹਾਂ ਤੇ ਫਿਰ ਪ੍ਰੀਤ ਨਹੀਂ ਹੋ ਸਕਦੀ। ਫਿਰ ਸਾਡਾ ਨਾਤਾ ਜਿਹੜਾ ਉਹ ਪਰਮਾਤਮਾ ਨਾਲ ਕਦੇ ਵੀ ਨਹੀਂ ਜੁੜ ਸਕਦਾ। ਸੋ ਹਰ ਬਾਣੀ ਵਿੱਚ ਵੀ ਸੱਚੇ ਪਾਤਸ਼ਾਹ ਨੇ ਇਹੀ ਲਿਖਾਇਆ ਹੈ, ਸੱਚ ਪ੍ਰੀਤੀ ਧੁਰ ਦਾ ਰਾਜ, ਸ਼੍ਰੀ ਭਗਵਾਨ ਆਪ ਜਣਾਏਂਦਾ। ਕੀ ਜਣਾਇਆ ਸ਼੍ਰੀ ਭਗਵਾਨ ਨੇ? ਕਿ ਸੱਚੀ ਪ੍ਰੀਤ। ਜੇ ਸੱਚੀ ਪ੍ਰੀਤ ਹੈ ਤੇ ਫਿਰ ਅਸੀਂ ਭਗਵਾਨ ਦੇ ਹੁਕਮ ਅਨੁਸਾਰ ਹਾਂ, ਨਹੀਂ ਤੇ ਨਹੀਂ। ਸੱਚ ਪ੍ਰੀਤੀ ਸਾਚੇ ਘਰ ਲਗਾਵੇ ਵਾਜ, ਧੁਰ ਸੰਦੇਸ਼ਾ ਆਪ ਲਗਾਏਂਦਾ। ਸੱਚੀ ਪ੍ਰੀਤੀ ਜਿਹੜੀ ਹੈ ਕਿ ਉਹ ਸੱਚੇ ਘਰ ਦੇ ਵਿੱਚ ਵੀ ਆਵਾਜ਼ ਉਹੀ ਵੱਜਦੀ ਹੈ। ਸੱਚ ਪ੍ਰੀਤ ਕਮਾਏ ਮੋਹਣ ਮਦ ਵਿਮਾਦ, ਮਧੁਰ ਰਸ ਆਪਣੀ ਧੁਨ ਅਲਾਹੇਂਦਾ।
ਸਚ ਪ੍ਰੀਤ ਲੱਭ ਲੱਭ ਥੱਕੇ ਕੋਟਨ ਸੰਤ ਸਾਧ, ਲੱਭਿਆਂ ਸਾਰ ਕੋਈ ਨਾ ਪਾਏਂਦਾ। ਜਿਹੜੀ ਸੱਚੀ ਪ੍ਰੀਤ ਹੀ ਕੋਟਨ ਕੋਟ ਜਿਹੜੇ ਆ ਸਾਧ ਸੰਤ ਵੀ ਇਹੋ ਹੀ ਲੱਭਦੇ ਗਏ, ਪਰ ਜੇ ਲੱਭ ਗਈ ਤੇ ਫਿਰ ਉਹਦੀ ਸਾਰ ਵੀ ਨਹੀਂ ਪਾਈ। ਸੱਚ ਪ੍ਰੀਤੀ ਸਾਰੇ ਕਰਦੇ ਯਾਦ, ਹਿਰਦੇ ਹਰ ਨਾ ਕੋਈ ਵਸਾਏਂਦਾ। ਯਾਦ ਕਰਦੇ ਆ ਕਿ ਅਸੀਂ ਸੱਚੀ ਪ੍ਰੀਤ ਲੈਣੀ ਆ, ਪਰ ਉਹ ਪਰਮਾਤਮਾ ਨੂੰ ਹਿਰਦੇ ਦੇ ਵਿੱਚ ਵਸਾ ਹੀ ਨਹੀਂ ਰਹੇ। ਜਦ ਤੱਕ ਉਹ ਹਿਰਦੇ ਦੇ ਵਿੱਚ ਨਹੀਂ ਵਸਦਾ, ਤਦ ਤੱਕ ਅਸੀਂ ਉਹ ਪ੍ਰੀਤ ਨਹੀਂ ਕਰ ਸਕਦੇ। ਕਲਯੁਗ ਅੰਤ ਸ਼੍ਰੀ ਭਗਵੰਤ, ਜਨ ਭਗਤਾਂ ਸੁਣੇ ਆਪ ਫਰਿਆਦ। ਘਰ ਸਾਚੇ ਫੇਰਾ ਪਾਏਂਦਾ। ਕਲਯੁਗ ਅੰਤ ਦੇ ਵਿੱਚ ਕੀ ਆ, ਭਗਵਾਨ ਨੇ ਖੁਦ ਆਪ ਆ ਕੇ ਫਰਿਆਦ ਸੁਣੀ ਸਾਡੀ। ਜੇ ਫਰਿਆਦ ਸੁਣੀ ਹੈ ਤੇ ਫਿਰ ਸੰਦੇਸ਼ ਕਿਹੜਾ ਸਾਨੂੰ ਦਿੱਤਾ ਹੈ? ਸੱਚ ਪ੍ਰੀਤੀ ਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਚੀ ਇੱਛਾ ਇੱਕ ਦ੍ਰਿੜਾਏਂਦਾ। ਸਾਚੀ ਇੱਛਾ ਦੇਵੇ ਆਪ, ਆਪਣੇ ਹੱਥ ਰੱਖੇ ਵਡਿਆਈਆ। ਕਿਉਂਕਿ ਵਡਿਆਈ ਕਿਹਦੇ ਕੋਲ ਆ? ਪਰਮਾਤਮਾ ਦੇ ਕੋਲ ਆ। ਤੇਰਾ ਮੇਰਾ ਇੱਕੋ ਜਾਪ, ਆਤਮ ਪਰਮਾਤਮ ਦਹਿ ਸਮਝਾਈਆ। ਇਹ ਅਕਾਲ ਪੁਰਖ ਸਮਝਾਉਂਦਾ ਕਿ ਤੇਰਾ ਮੇਰਾ ਜਾਪ ਇੱਕੋ ਹੀ ਆ। ਕਿਉਂ ਕਿ ਭਗਤ ਵੀ ਪਰਮਾਤਮਾ ਨੂੰ ਕਹਿੰਦਾ ਕਿ ਤੂੰ ਮੇਰਾ ਹੈ, ਤੇ ਪਰਮਾਤਮਾ ਵੀ ਭਗਤ ਨੂੰ ਕਹਿੰਦਾ ਕਿ ਤੂੰ ਮੇਰਾ ਹੈ। ਤੇ ਜਾਪ ਆਤਮ ਪਰਮਾਤਮਾ ਦਾ ਇਹੋ ਹੀ ਹੈ। ਸ੍ਰਿਸ਼ਟ ਸਬਾਈ ਨਾਤਾ ਖਾਕ, ਅੰਤ ਖਾਕੀ ਰੂਪ ਵਟਾਈਆ। ਇਹ ਜਿਹੜਾ ਸੰਸਾਰ ਦਾ ਨਾਤਾ ਕੀ ਆ, ਅੰਤ ਖਾਕ ਹੈ, ਤੇ ਅੰਤ ਇਹਨੇ ਕੀ ਆ, ਖਾਕੀ ਰੂਪ ਦੇ ਵਿੱਚ ਹੀ ਹੋਣਾ, ਅੰਤ ਖਾਕ ਹੀ ਹੋ ਜਾਣਾ। ਨਾਤਾ ਕਿਹਦੇ ਨਾਲ ਰਹਿ ਜਾਣਾ? ਸਿਰਫ ਪਰਮਾਤਮਾ ਦੇ ਨਾਲ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸਾਚੀ ਸਿੱਖਿਆ ਇੱਕ ਦ੍ਰਿੜਾਈਆ। ਇਹ ਸੱਚੀ ਸਿੱਖਿਆ ਜਿਹੜੀ ਉਹ ਪਰਮਾਤਮਾ ਨੇ ਸਾਨੂੰ ਸਮਝਾਈ। ਸੱਚ ਪ੍ਰੀਤ ਦ੍ਰਿੜ ਵਿਸ਼ਵਾਸ, ਦ੍ਰਿਸ਼ਟ ਇਸ਼ਟ ਇੱਕੋ ਇੱਕ ਜਣਾਏਂਦਾ। ਸੱਚ ਪ੍ਰੀਤ ਕੀ ਹੈ ਸਾਡਾ? ਦ੍ਰਿੜ ਵਿਸ਼ਵਾਸ ਹੈ। ਜੇ ਅਸੀਂ ਪਰਮਾਤਮਾ ਤੇ ਦ੍ਰਿੜ ਵਿਸ਼ਵਾਸ ਕਰਦੇ ਹਾਂ ਤੇ ਫਿਰ ਉਹਦੇ ਹੁਕਮ ਨੂੰ ਚੱਲ ਕੇ ਅਸੀਂ ਪ੍ਰੀਤੀ ਦੇ ਵਿੱਚ ਬੱਝਦੇ ਹਾਂ, ਕਿੰਤੂ ਪਰੰਤੂ ਨਿੰਦਿਆ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਇਹ ਅਕਾਲ ਪੁਰਖ ਦਾ ਹੁਕਮ ਕਿਤੇ ਵੀ ਨਹੀਂ ਹੈ ਸਾਨੂੰ। ਸੱਚ ਪ੍ਰੀਤ ਦ੍ਰਿੜ ਵਿਸ਼ਵਾਸ, ਦ੍ਰਿਸ਼ਟ ਇਸ਼ਟ ਇੱਕੋ ਇੱਕ ਜਣਾਏਂਦਾ। ਸੱਚ ਪ੍ਰੀਤੀ ਪੂਰਨ ਧਰਵਾਸ, ਪ੍ਰਭ ਏਕਾ ਰਾਹ ਵਖਾਏਂਦਾ। ਆਹੀ ਰਾਹ ਵਿਖਾਉਂਦਾ ਪਰਮਾਤਮਾ ਕਿ ਇਸ ਸੱਚ ਪ੍ਰੀਤੀ ਦੇ ਉੱਤੇ ਆਪਣਾ ਜਿਹੜਾ ਉਹ ਵਿਸ਼ਵਾਸ ਰੱਖੋ। ਸੱਚ ਪ੍ਰੀਤੀ ਸਦਾ ਸਾਥ, ਠੱਗ ਚੋਰ ਲੁੱਟ ਕੋਈ ਨਾ ਜਾਏਂਦਾ। ਬਾਕੀ ਦੌਲਤਾਂ ਜਿਹੜੀਆਂ ਠੱਗ ਚੋਰਾਂ ਕੋਲ ਲੁੱਟੀਆਂ ਜਾ ਸਕਦੀਆਂ, ਤੇ ਜੇ ਸੱਚ ਪ੍ਰੀਤੀ ਸਾਡੇ ਕੋਲ ਆ ਤੇ ਉਹਨੂੰ ਕੋਈ ਲੁੱਟ ਨਹੀਂ ਸਕਦਾ। ਤੇ ਨਾਤਾ ਉਹਦੇ ਨਾਲ ਹੀ ਬੱਝਣਾ ਪਰਮਾਤਮਾ ਨਾਲ, ਜੇ ਸੱਚ ਪ੍ਰੀਤੀ ਹੈ। ਸੱਚ ਪ੍ਰੀਤੀ ਧੁਰ ਸੁਹਾਗ, ਅੰਤ ਕੰਤ ਮੇਲ ਮਿਲਾਏਂਦਾ। ਆਹ ਵਾ ਸੱਚ ਪ੍ਰੀਤੀ, ਧੁਰ ਦਾ ਸੁਹਾਗ ਆ, ਅੰਤ ਉਸ ਕੰਤ ਸੁਹਾਗ ਦੇ ਨਾਲ ਉਹਨੇ ਮਿਲਾਉਣਾ। ਤੇ ਜੇ ਵਿਕਾਰਾਂ ਵਿੱਚ ਪੈ ਗਏ, ਫਿਰ ਇੱਥੇ ਹੀ ਸੰਲੋਕ ਮਾਤ ਦੇ ਵਿੱਚ ਹੀ ਰੁਲਦੇ ਰਹਿ ਜਾਣਾ। ਸੱਚ ਪ੍ਰੀਤੀ ਬੁਝਾਏ ਆਗ, ਅਗਨੀ ਤਤ ਨ ਕੋਇ ਰਖਾਏਂਦਾ। ਸੱਚੀ ਪ੍ਰੀਤ ਬਣ ਗਈ ਤੇ ਸਾਡੇ ਕੋਲੋਂ ਵਿਕਾਰਾਂ ਦੀ ਜਿਹੜੀ ਅੱਗ ਆ ਉਹ ਖਤਮ ਹੋ ਜਾਏਗੀ, ਕਿਉਂਕਿ ਆਪਾਂ ਪਰਮਾਤਮਾ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਲੱਗ ਜਾਵਾਂਗੇ। ਸੱਚ ਪ੍ਰੀਤ ਖੇਲ ਤਮਾਸ਼, ਹਰ ਕਰਤਾ ਆਪ ਕਰਾਏਂਦਾ। ਸੱਚ ਪ੍ਰੀਤ ਮੰਡਲ ਰਾਸ, ਨਿਰਗੁਣ ਸਰਗੁਣ ਗੋਪੀ ਕਾਨ ਨਚਾਏਂਦਾ।
ਸਚ ਪ੍ਰੀਤ ਆਤਮ ਆਸ, ਜਨ ਭਗਤਾਂ ਵੇਖ ਵਖਾਏਂਦਾ। ਸੱਚੀ ਪ੍ਰੀਤ ਹੀ ਸਾਡੀ ਆਤਮਾ ਦੀ ਆਸ ਹੈ। ਜੇ ਸੱਚੀ ਪ੍ਰੀਤ ਸਾਡੀ ਪਰਮਾਤਮਾ ਦੇ ਨਾਲ ਅਸੀਂ ਆਸ ਰੱਖਦੇ ਹਾਂ, ਤਾਂ ਉਹ ਜਨ ਭਗਤਾਂ ਨੂੰ ਆ ਕੇ ਮਿਲਦਾ ਹੈ। ਸੱਚ ਪ੍ਰੀਤੀ ਅੰਦਰ ਕੋਈ ਨਾ ਹੋਏ ਉਦਾਸ, ਦੁਖੀਆਂ ਦਰਦ ਦਰਦ ਮਿਟਾਏਂਦਾ। ਜੇ ਸੱਚੀ ਪ੍ਰੀਤ ਹੈ ਤੇ ਫਿਰ ਸਾਡੇ ਉੱਤੇ ਕੋਈ ਉਦਾਸੀ ਨਹੀਂ ਆਉਂਦੀ। ਉਦਾਸੀ ਕਦੋਂ ਆਉਂਦੀ ਆ? ਜਦੋਂ ਅਸੀਂ ਦੁਨੀਆਦਾਰੀ ਦੇ ਵਿੱਚ ਖੁੱਭੇ ਹੁੰਦੇ ਆ। ਉਹ ਕੰਮ ਸਾਡਾ ਖਰਾਬ ਹੋ ਗਿਆ ਤੇ ਉਹਦੇ ਤੇ ਅਸੀਂ ਦੁਖੀ ਹੋ ਗਏ। ਲੇਕਿਨ ਪਰਮਾਤਮਾ ਦੇ ਨਾਲ ਪ੍ਰੀਤ ਕਰਨ ਦੇ ਨਾਲ ਅਸੀਂ ਕਦੀ ਦੁਖੀ ਨਹੀਂ ਹੁੰਦੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਪ੍ਰੀਤੀ ਇੱਕ ਵਖਾਏਂਦਾ। ਸੱਚ ਪ੍ਰੀਤੀ ਸਾਚੀ ਕੂਟ, ਘਰ ਇੱਕੋ ਇੱਕ ਵਸਾਈਆ। ਸੱਚ ਪ੍ਰੀਤੀ ਨਾਤਾ ਤੋੜੇ ਜੂਠ ਝੂਠ, ਕੂੜੀ ਕਿਰਿਆ ਮੋਹ ਮਿਟਾਈਆ। ਆਹ ਸੱਚੀ ਪ੍ਰੀਤ ਹੈ ਜਿਹੜੀ ਸਾਡਾ ਜਿਹੜਾ ਨਾਤਾ ਉਹ ਜੂਠ ਝੂਠ ਕੂੜੀ ਕਿਰਿਆ ਦੇ ਨਾਲੋਂ ਤੋੜ ਦਿੰਦੀ ਹੈ। ਤੇ ਪ੍ਰੀਤ ਕਿਹਦੇ ਨਾਲ ਰਹਿ ਜਾਂਦੀ? ਪਰਮਾਤਮਾ ਦੇ ਨਾਲ। ਸੱਚ ਪ੍ਰੀਤੀ ਉੱਪਰ ਸਾਹਿਬ ਸਤਿਗੁਰ ਸਾਹਿਬ ਜਾਹੇ ਤੁਠ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਸਾਹਿਬ ਸਤਿਗੁਰ ਨੇ ਕਿੱਥੇ ਤੁੱਠਣਾ ਹੈ, ਸਾਡੇ ਉੱਤੇ ਮਿਹਰਬਾਨ ਹੋਣਾ ਕਦੋਂ? ਜਦੋਂ ਅਸੀਂ ਉਹਦੇ ਨਾਲ ਸੱਚੀ ਪ੍ਰੀਤ ਕਰਦੇ ਹਾਂ। ਔਰ ਉਸ ਮਿਹਰਬਾਨ ਦੀ ਦਇਆ ਵੀ ਫੇਰ ਹੀ ਹੋਣੀ ਹੈ। ਸੱਚ ਪ੍ਰੀਤੀ ਸਾਚਾ ਜਾਮ, ਸਾਚਾ ਜਾਮ ਪੀਵੇ ਘੁੱਟ, ਅੰਮ੍ਰਿਤ ਇੱਕੋ ਨਜ਼ਰੀ ਆਈਆ। ਸੱਚ ਪ੍ਰੀਤੀ ਅੰਦਰ ਜਨ ਭਗਤਾਂ ਚੜ੍ਹਿਆ ਚੋਟ, ਚੋਟੀ ਇੱਕੋ ਇੱਕ ਰਖਾਈਆ। ਸੱਚ ਪ੍ਰੀਤੀ ਵਾਲਾ ਜਿਹੜਾ ਜਨ ਭਗਤ ਆ, ਚੋਟੀ ਉਹਨੇ ਹੀ ਚੜ੍ਹਨਾ। ਚੋਟੀ ਕਿਹੜੀ ਆ? ਪਰਮਾਤਮਾ ਦੇ ਕੋਲ ਜਾਣਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਆਪ ਕਮਾਈਆ। ਸੱਚ ਪ੍ਰੀਤੀ ਪਾਰ ਬ੍ਰਹਮ, ਬ੍ਰਹਮ ਇੱਕੋ ਵਾਰ ਜਣਾਈਆ। ਉਹ ਪਰਮਾਤਮਾ ਨੇ ਇੱਕੋ ਵਾਰੀ ਜਣਾਈ ਸਾਨੂੰ, ਜਣਾਈ ਕਰਾਤੀ ਆ, ਲਿਖਾਤੀ ਆ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਹਰ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਤੇ ਆਪਣੇ ਉੱਤੇ ਲਾਗੂ ਕਰਨਾ ਹੈ।
ਤੂੰ ਮੇਰਾ ਹੁਕਮ ਲੈਣਾ ਮੰਨ, ਸ਼ਾਹ ਪਾਤਸ਼ਾਹ ਸੱਚ ਜਣਾਈਆ। ਇਹ ਹੁਕਮ ਕਿਹਨੇ ਮੰਨਣਾ? ਤੇ ਅਕਾਲ ਪੁਰਖ ਨੇ ਕਿਹਾ, ਕਿਹਨਾਂ ਨੂੰ? ਭਗਤਾਂ ਨੂੰ। ਆ ਮੇਰਾ ਹੁਕਮ ਮੰਨ ਲੈਣਾ ਹੈ, ਸੱਚੀ ਪ੍ਰੀਤ ਦੇ ਵਿੱਚ ਰਹਿਣਾ ਹੈ, ਵਿਵਾਦ ਦੇ ਵਿੱਚ ਨਹੀਂ ਰਹਿਣਾ, ਕਿੰਤੂ ਪਰੰਤੂ ਦੇ ਵਿੱਚ ਨਹੀਂ ਰਹਿਣਾ। ਪਿਛਲੀ ਕੀਤੀ ਦੇ ਡੰਨ, ਮਾਇਆ ਮਮਤਾ ਮੋਹ ਮਿਟਾਈਆ। ਅੱਗੇ ਸੁਣ ਲਾ ਕੰਨ, ਬਿਨ ਕੰਨਾਂ ਆਪ ਦ੍ਰਿੜਾਈਆ। ਜੋ ਉਪਜੇ ਸੋ ਗੁਰਮੁਖ ਚੰਨ, ਦੂਜਾ ਨਜ਼ਰ ਕੋਈ ਨਾ ਆਈਆ। ਜੋ ਉਪਜਿਆ ਗੁਰਮੁਖ, ਉਹ ਚੰਨ ਆ। ਪਰ ਚੰਨ ਉਹ ਕਦੋਂ ਆ? ਜਦੋਂ ਸਤਿਗੁਰ ਦੇ ਹੁਕਮ ਦੇ ਵਿੱਚ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦੇਵਨ ਹਾਰ ਵਡਿਆਈਆ। ਦੇਵੇ ਵਡਿਆਈ ਭਗਤਾਂ ਹੈ ਆਪ, ਆਪਣੀ ਦਇਆ ਕਮਾਈਆ। ਫਿਰ ਪ੍ਰਮਾਤਮਾ ਨੇ ਵਡਿਆਈ ਜਿਹੜੀ ਖੁਦ ਆਪ ਦੇਣੀ ਹੈ, ਕਿਉਂਕਿ ਆਪਾਂ ਉਹਦੇ ਹੁਕਮ ਅਨੁਸਾਰ ਚੱਲਾਂਗੇ, ਹੁਕਮ ਮੰਨਾਂਗੇ ਤੇ ਉਹਦੇ ਤੇ ਵਡਿਆਈ ਮਿਲੇਗੀ। ਸੋਹੰਗ ਢੋਲਾ ਦੇ ਜਾਪ, ਆਤਮ ਪਰਮਾਤਮ ਮੇਲ ਮਲਾਈਆ। ਇਹ ਸੋਹੰਗ ਦਾ ਢੋਲਾ ਜਿਹੜਾ ਸਾਡਾ ਆਤਮ ਪਰਮਾਤਮ ਦਾ ਹੈ। ਸੋ ਪਰਮਾਤਮਾ ਹੰਗ ਆਤਮਾ, ਆਤਮ ਪਰਮਾਤਮਾ ਦਾ ਢੋਲਾ ਹੀ ਸੋਹੰਗ ਜਾਪ ਹੈ। ਨੌ ਦਵਾਰੇ ਡਸੇ ਨਾ ਡਸਣੀ ਸਾਪ, ਮਮਤਾ ਮੋਹ ਨ ਹੋਏ ਹਲਕਾਈਆ। ਫਿਰ ਇਹਨਾਂ ਨੌ ਦੁਆਰਿਆਂ ਦੇ ਵਿੱਚ ਡਸਣੀ ਸਾਪ ਕਿਹੜੀ ਆ? ਜਿਹੜੀ ਵਿਕਾਰ ਨੇ, ਕੂੜ, ਝੂਠ, ਝੂਠ, ਕੂੜ, ਵਿਕਾਰ, ਚੁਗਲੀ, ਨਿੰਦਿਆ, ਈਰਖਾ, ਵੈਰ, ਵਿਰੋਧ, ਇਹ ਸਾਰੇ ਕਿਹੜੇ ਨੇ? ਇਹ ਸੱਪ ਹੈ। ਇਹੋ ਹੀ ਡਸਦੇ ਸਾਡੇ ਸਰੀਰ ਨੂੰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦੇਵਨ ਹਾਰ ਵਡਿਆਈਆ। ਸਦਾ ਹੀ ਉਹ ਪਰਮਾਤਮਾ ਕੀ ਆ, ਦੇਵਨ ਹਾਰ ਵਡਿਆਈ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਪ੍ਰੀਤ ਦੀ ਡੋਰੀ ਦੇ ਨਾਲ ਹੀ ਬੱਧਾ ਹੋਇਆ ਹੈ। ਇਹ ਜਿੰਨੇ ਮੋਤੀ ਹੈ ਸਾਰੇ ਦਿਸ ਰਹੇ ਨੇ ਚਿੱਟੇ, ਸਾਰੇ ਪ੍ਰੀਤ ਲੜੀ ਦੇ ਵਿੱਚ ਪਰੋਏ ਹੋਏ ਆ।
ਸੋ ਇਹ ਸਿੱਖਿਆ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਛੱਡਣੀ ਨਹੀਂ ਹੈ। ਜਦੋਂ ਵੀ ਇਹ ਸਿੱਖਿਆ ਨੂੰ ਅਸੀਂ ਛੱਡ ਕੇ ਬਾਹਰ ਹੁੰਦੇ ਆ, ਤੇ ਫਿਰ ਇਹ ਜਿਹੜਾ ਸੱਪ ਆ ਵਿਕਾਰਾਂ ਦਾ, ਉਹ ਆਣ ਕੇ ਡੱਸਦਾ ਤੇ ਅਸੀਂ ਬਰਬਾਦ ਹੋ ਜਾਂਦੇ ਆ। ਤੇ ਇਸੇ ਕਰਕੇ ਹੀ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਹਰ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਹੈ ਤੇ ਆਪਣੇ ਉੱਤੇ ਲਾਗੂ ਕਰਨਾ ਹੈ। ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।